ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਚੋਣ ਮੈਦਾਨ ਦਾ, ਸਰਬਜੀਤ ਸਿੰਘ ਖਾਲਸਾ, ਸਿਮਰਨਜੀਤ ਸਿੰਘ ਮਾਨ, ਜਿਹੜੇ ਪੰਥਕ ਚਿਹਰੇ ਆ, ਵੋਟਾਂ ਦੇ ਵਿੱਚ ਆ। ਉਧਰ ਜਿਹੜਾ ਇੱਕ ਬੀਜੇਪੀ ਨੇ ਵੋਟਾਂ ਦੀ ਖਾਤਰ ਸਰਸੇ ਵਾਲੇ ਸਾਧ ਨੂੰ ਜਿਹੜਾ ਪੰਜ ਕਰ ਦਿੱਤਾ ਸਰਸੇ ਨੂੰ, ਜਿਹੜਾ ਜਸਟਿਸ ਰਣਜੀਤ ਸਿੰਘ ਮੁਤਾਬਕ ਉਹਨਾਂ ਨੇ ਸੀਬੀਆਈ ਨੂੰ ਨਕਾਰਤਾ, ਉਹਨਾਂ ਨੇ ਪੰਜ ਬੰਦਿਆਂ ਨੂੰ ਜਿਹੜਾ ਉਹ ਬਰੀ ਕਰ ਦਿੱਤਾ ਡੇਰੇ ਵਾਲਿਆਂ ਨੂੰ। ਮਾਮਲੇ 'ਚ ਬੰਦੇ ਅੰਦਰ ਗਏ ਹੋਣ ਸਰਸੇ ਵਾਲੇ ਦੇ, ਉਹਨਾਂ ਨੂੰ ਪੰਜ ਨੂੰ ਅੱਜ ਬਰੀ ਕਰ ਦਿੱਤਾ ਹੋਵੇ। ਇਹ ਸਿਰਫ ਭਾਜਪਾ ਨੇ ਦੀ ਖਾਤਰ ਇਹ ਸਭ ਕੁਝ ਕਰ ਰਹੇ ਆ ਵੀ ਪੰਜਾਬ ਦੇ ਵਿੱਚੋਂ ਸਾਨੂੰ ਵੋਟਾਂ ਪੈਣਗੀਆਂ। ਵੋਟਾਂ ਦੀ ਖਾਤਰ ਅੱਜ ਸਰਸੇ ਵਾਲੇ ਸਾਧ ਨੂੰ ਵੀ ਕਹਿੰਦੇ ਬਰੀ ਕਰਤਾ। ਇੱਧਰ ਸਾਡੇ ਬੰਦੀ ਸਿੰਘ ਜਿਹੜੇ ਆਪਦੀਆਂ ਸਜ਼ਾ ਵੀ ਪੂਰੀਆਂ ਕਰ ਚੁੱਕੇ ਆ, ਉਮਰਾਂ ਲੰਘ ਗਈਆਂ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਕੋਈ ਝਾਕਦਾ ਨੀ ਗਾ। ਇੱਧਰ ਸਰਸੇ ਵਾਲੇ ਸਾਧ ਨੂੰ ਸਾਲ ਅੰਦਰ ਨਹੀਂ, 2 ਸਾਲ ਅੰਦਰ ਨਹੀਂ ਰੱਖਣਾ ਦਿੱਤਾ, ਬਰੀ ਕਰਤਾ। ਇਹ ਬੜੀ ਸ਼ਰਮ ਦੀ ਗੱਲ ਆ ਸਾਡੇ ਵਾਸਤੇ, ਸਿੱਖਾਂ ਵਾਸਤੇ। ਪਰ ਅਸੀਂ ਸਮਝਦੇ ਫੇਰ ਨਹੀਂ, ਅਸੀਂ ਵੋਟਾਂ ਫੇਰ ਉਹ ਜਿਹੇ ਬੇਕਾਰ ਬੰਦਿਆਂ ਨੂੰ ਵੋਟਾਂ ਫੇਰ ਪਾਉਣੀਆਂ, ਅਸੀਂ ਚੰਗੇ ਬੰਦੇ ਨੂੰ ਵੋਟ ਫੇਰ ਨਹੀਂ ਪਾਉਂਦੇ। ਹਾਲੇ ਵੀ ਨਹੀਂ ਅਸੀਂ ਸੋਚਦੇ, ਸਾਡੇ ਦਿਮਾਗ 'ਚ ਹਾਲੇ ਵੀ ਨਹੀਂ ਇਹ ਗੱਲਾਂ ਆਉਂਦੀਆਂ। ਤੁਸੀਂ ਦੇਖ ਲਿਓ, ਸਭ ਤੋਂ ਵੱਧ ਵੋਟਾਂ ਪੈਣਗੀਆਂ ਹਾਲੇ ਵੀ ਇਹਨਾਂ ਨੂੰ। ਆਪ ਦਾ ਬੰਦਾ ਇਹਨਾਂ ਨੇ ਕੋਈ ਜਿਹੜਾ ਗੁਰਸਿੱਖ ਬੰਦਾ ਉੱਠਾ, ਉਹਨੂੰ ਇਹਨਾਂ ਨੇ ਕਿਸੇ ਨਹੀਂ ਜਿੱਤਣ ਦੇਣਾ। ਇੱਕ ਵੋਟਾਂ ਦੀ ਖਾਤਰ ਇਹ ਸਰਸੇ ਵਾਲੇ ਸਾਧ ਨੂੰ ਜਿਹੜਾ ਬਰੀ ਕਰ ਦਿੱਤਾ। ਇੰਨੇ ਕੇਸਾਂ ਦੇ ਵਿੱਚੋਂ ਪੰਜ ਜਣਿਆਂ ਨੂੰ ਜਿਹੜਾ ਅੱਜ ਬਰੀ ਕਰ ਦਿੱਤਾ ਹਾਈ ਕੋਰਟ ਨੇ, ਇੱਕ ਵੋਟਾਂ ਦੀ ਖਾਤਰ, ਬੀਜੇਪੀ ਨੇ ਵੋਟਾਂ ਲੈਣ ਦੀ ਖਾਤਰ। ਸਿਰਫ ਇਕੱਲੀਆਂ ਵੋਟਾਂ ਦੇ ਖਾਤਰ ਉਹਨੂੰ ਬਰੀ ਕਰਿਆ ਗਾ। ਹੋਰ ਕੋਈ ਕੰਮ ਨਹੀਂ ਇਹਨਾਂ ਕੋਲੇ। ਬੀਜੇਪੀ ਨੇ ਇੱਕ ਬਲਾਤਕਾਰੀ ਸਾਧ ਨੂੰ, ਨਾਲੇ ਪਤਾ ਸੀਗਾ ਵੀ ਬਲਾਤਕਾਰ ਵੋਟਾਂ ਆਈਆਂ, ਸਭ ਕੁਝ ਹੋਇਆ ਸੀ, ਇਹਨਾਂ ਨੇ ਫੇਰ ਵੀ ਦੇਖੋ ਉਹਨਾਂ ਨੂੰ ਸਿਰਫ ਇੱਕ ਰਾਜਨੀਤੀ ਵੋਟਾਂ ਦੀ, ਪੰਜਾਬ ਦੇ ਵਿੱਚੋਂ ਵੋਟਾਂ ਲੈਣ ਦੇ ਲਈ ਇਹਨਾਂ ਨੇ ਮੌਕੇ ਤੇ ਆ ਕੇ ਜਮਾਂ ਵੋਟਾਂ ਦੇ ਨੇੜੇ ਆ ਕੇ ਉਹਨੂੰ ਬਰੀ ਕੀਤਾ ਵੀ ਜਿਹੜਾ ਪੰਜਾਬ ਦੇ ਵਿੱਚੋਂ ਸਾਨੂੰ ਵੋਟਾਂ ਪੈ ਜਾਣ। ਪਰ ਨਹੀਂ, ਲੋਕ ਸਿਆਣੇ ਨੇ ਹੁਣ, ਕੁਝ ਨਾ ਕੁਝ ਪਰ ਫਿਰ ਵੀ ਸਰਕਾਰਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ, ਸਾਡੇ ਬੰਦੀ ਸਿੰਘ ਆ ਜਿਹੜੇ ਉਮਰਾਂ ਕੱਟ ਚੁੱਕੇ ਆਪਦੀਆਂ, ਉਹ ਸਜ਼ਾ ਪੂਰੀਆਂ ਕਰ ਚੁੱਕੇ, ਉਮਰਾਂ ਲੰਘ ਗਈਆਂ ਉਹਨਾਂ ਦੀਆਂ ਜੇਲ੍ਹਾਂ 'ਚ ਬੈਠਿਆਂ ਨੂੰ, ਉਹਨਾਂ ਨੂੰ ਬਰੀ ਨਹੀਂ ਕਰਦੇ। ਇੱਕ ਸਰਸੇ ਵਾਲੇ ਸਾਧ ਨੂੰ ਜਿਹੜਾ 2 ਸਾਲਾਂ ਦੇ ਵਿੱਚ ਉਹਨੂੰ ਬਰੀ ਕਰ ਦਿੱਤਾ, ਪੰਜ ਜਣਿਆਂ ਦਾ ਜਿਹੜਾ ਅੱਜ ਬਰੀ ਕਰਤਾ ਹਾਈ ਕੋਰਟ ਨੇ ਸਰਸੇ ਵਾਲੇ ਸਾਧ ਨੂੰ। ਇਹ ਸਾਨੂੰ ਸਿੱਖਾਂ ਨੂੰ ਸੋਚਣਾ ਪੈਣਾ, ਪਰ ਅਸੀਂ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ ਹਰ ਵਕਤ। ਅਸੀਂ ਗੁਲਾਮੀ ਚੋਂ ਬਾਹਰ ਨਿਕਲਣਾ ਹੀ ਨਹੀਂ ਚਾਹੁੰਦੇ, ਆਪਣੇ ਆਪ ਹੀ ਅਸੀਂ ਗੁਲਾਮ ਹੋਈ ਜਾਂਦੇ ਹਾਂ ਦਿਨੋਂ ਦਿਨ। ਅਸੀਂ ਆਜ਼ਾਦ ਹੋਣਾ ਹੀ ਨਹੀਂ ਚਾਹੁੰਦੇ ਆਖਰ। ਇਹਨਾਂ ਨੂੰ ਵੋਟਾਂ ਪਾਈ ਜਾਂਦੇ ਹਾਂ, ਗੁਲਾਮੀ ਥੱਲੇ ਆਈ ਜਾਂਦੇ ਹਾਂ, ਡੰਡੇ ਖਾਈ ਜਾਂਦੇ ਹਾਂ, ਕੁੱਟ ਖਾਈ ਜਾਂਦੇ ਹਾਂ। ਇਹਨਾਂ ਨੂੰ ਫੇਰ ਜਿਤਾ ਦਿੰਦੇ ਹਾਂ, ਕੁੱਟ ਖਾ ਖਾ ਜਿਤਾ ਦਿੰਦੇ ਹਾਂ। ਹੁਣ ਤਾਂ ਸਾਡੀਆਂ ਸੰਸਥਾ ਵੀ ਇਹਨਾਂ ਦੀ ਸਪੋਰਟ ਕਰਨ ਲੱਗ ਗਈਆਂ। ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਆ ਰਜਿੰਦਰ ਸਿੰਘ ਧਾਮੀ, ਉਹ ਕਹਿੰਦਾ ਅਕਾਲੀ ਦਲ ਨੂੰ ਹੀ ਵੋਟ ਪਾਓ, ਲੈ ਤੱਕੜੀ ਨੂੰ। ਦੇਖ ਲਓ, ਸਿੱਧੀ ਸ਼ਰੇਆਮ ਮਾਈਕ ਸਪੀਕਰ 'ਚ ਬੋਲੀ ਜਾਂਦਾ ਕਿ ਤੱਕੜੀ ਨੂੰ ਵੋਟ ਪਾਓ, ਇਹ ਪੰਥਕ ਪਾਰਟੀ। ਉਹ ਭਰਾਵਾ, ਕਿਹੜੇ ਪਾਸੇ ਪੰਥਕ ਪਾਰਟੀ ਆ? ਸਾਨੂੰ ਵੀ ਤਾਂ ਪਤਾ ਲੱਗੇ ਵੀ ਇਹ ਪੰਥ ਦੀ ਪਾਰਟੀ ਆ। ਸਾਨੂੰ ਸਮਝਾ ਤਾਂ ਸਹੀ ਵੀ ਪੰਥਕ ਪਾਰਟੀ ਕਿਹੜੇ ਪਾਸਿਓਂ ਰਹਿ ਗਈ ਇਹ। 25 ਸਾਲ, 20 ਸਾਲ ਰਾਜ ਕਰਿਆ ਕਦੇ ਇਹਨਾਂ ਨੇ ਕੋਈ ਬੰਦੀ ਸਿੰਘ ਲੈ ਗਿਆ ਆਪਦੇ ਨੂੰ? ਮੋਦੀ ਨੇ ਉਹ ਕਰਤਾ ਬਰੀ। ਸਾਡਾ ਕੋਈ ਇਹਨਾਂ ਦਾ ਪੰਥਕ ਪਾਰਟੀ ਤੋਂ ਹੋਇਆ ਕੋਈ ਏਦਾਂ ਹੀ ਕੰਮ? ਕਹਿੰਦੇ ਪੰਥ ਦੀ ਪਾਰਟੀ ਆ, ਬਾਦਲ ਕੀ ਪੰਥ ਦੀ ਪਾਰਟੀ ਆ, ਕੋਈ ਬੰਦੀ ਸਿੰਘ ਰਿਹਾ ਕਰਾਇਆ? ਅੰਮ੍ਰਿਤਪਾਲ ਨੂੰ ਫੜਾਉਣ ਦੇ ਵਿੱਚ ਸਭ ਤੋਂ ਵੱਧ ਜ਼ੋਰ ਲੱਗਿਆ ਇਹਨਾਂ ਦਾ, ਮਜੀਠੀਏ ਦਾ, ਸਿਮਰਨ ਦਾ ਫੁੱਲ ਜ਼ੋਰ ਲੱਗਿਆ ਵੀ ਅੰਮ੍ਰਿਤਪਾਲ ਫੜਿਆ ਜਾਵੇ, ਫੜਿਆ ਜਾਵੇ। ਆਪਦੇ ਸਿੱਖਾਂ ਨੂੰ ਇਹ ਫੜਾਈ ਜਾਂਦੇ, ਉੱਧਰ ਸਰਸੇ ਵਾਲੇ ਸਾਧ ਨੂੰ ਅੱਜ ਉਹਨਾਂ ਨੂੰ ਬਰੀ ਕਰਤਾ। ਪਰ ਸਾਡੇ ਸਿੱਖ ਇਹ ਸਮਝਦੇ ਨਹੀਂ ਇਹਨਾਂ ਗੱਲਾਂ ਨੂੰ। ਹਾਲੇ ਵੀ ਅਸੀਂ ਬੜੀ ਵੱਡੀ ਗੁਲਾਮੀ 'ਚ ਆ। ਗੁਲਾਮੀ 'ਚ ਜਿੰਨਾ ਚਿਰ ਅਸੀਂ ਆਪਣੇ ਆਪ ਨੂੰ ਨਹੀਂ ਨਾ ਮੰਨਦੇ ਵੀ ਅਸੀਂ ਗੁਲਾਮ ਆ, ਓਨਾ ਚਿਰ ਤਾਂ ਆਪਣੇ ਕੁੱਟ ਐਂ ਪੈਣੀ ਆ ਤੇ ਕੁੱਟ ਖਾਂਦੇ ਵੀ ਰਵਾਂਗੇ, ਅੱਗੇ ਵੀ ਗਾਂਹ ਵੀ ਪੈਣੀ ਆ। ਐਤਕੀ ਜੇ ਮੋਦੀ ਬਣ ਗਿਆ ਦੁਬਾਰੇ, ਦੇਖ ਲਓ ਕਿਹੜੇ ਲੋਟ ਕੁੱਟ ਪਊ ਤੁਹਾਡੇ, ਤੁਸੀਂ ਚੇਤਾ ਰੱਖਿਓ। ਘਰਾਂ 'ਚ ਵੜ ਵੜ ਨਾ ਕੁੱਟਣ ਤੁਹਾਨੂੰ। ਕੱਲੇ ਹੁਣ ਸਿੱਖ ਤਾਂ ਬਸ ਗੱਲਾਂ ਵਾਲੇ ਰਹਿ ਗਏ, ਐਂ ਕਰ ਦਾਂਗੇ, ਉਹ ਕਰ ਦਾਂਗੇ, ਪਤਾ ਲੱਗ ਜੂ ਕਿ ਕਿੰਨਾ ਕੁ ਜਿਤਾਉਂਦੇ ਆ। ਨਾਲੇ ਪਤਾ ਲੱਗ ਜੂ ਖਡੂਰ ਸਾਹਿਬ, ਫਰੀਦਕੋਟ, ਸੰਗਰੂਰ, ਲੁਧਿਆਣਾ, ਇਹਨਾਂ ਸੀਟਾਂ ਤੋਂ ਚਾਰਾਂ ਪੰਜਾਂ ਤੋਂ ਹੀ ਪਤਾ ਲੱਗ ਜੂ ਚਾਰ ਪੰਜ ਸੀਟਾਂ ਸਿੱਖਾਂ ਨੂੰ ਮਿਲਦੀਆਂ ਕਿਵੇਂ ਹੁੰਦਾ। ਉਹ ਅਗਲੇ ਵੋਟਾਂ ਦੀ ਖਾਤਰ ਉਹ ਲੈ ਗਏ ਸਰਸੇ ਦੇ ਸਾਧ ਨੂੰ ਬਰੀ ਕਰਾ ਕੇ, ਸਿਰਫ ਇੱਕ ਵੋਟਾਂ ਦੀ ਰਾਜਨੀਤੀ ਕਰਦੇ ਨਾ, ਉਹ ਬਰੀ ਕਰਤਾ ਉਹਨਾਂ ਨੇ ਅੱਜ ਪੰਜ ਬੰਦਿਆਂ ਨੂੰ ਬਰੀ ਕਰਤਾ।
ਸਾਡੇ ਸਿੱਖ ਜੇਲ੍ਹਾਂ 'ਚ ਉਮਰਾਂ ਵੀ ਲੰਘ ਗਈਆਂ ਉਹਨਾਂ ਦੀਆਂ, ਸਜ਼ਾਵਾਂ ਪੂਰੀਆਂ ਹੋ ਗਈਆਂ, 25-25 ਸਾਲ ਤੋਂ ਟੱਪ ਗਏ ਉਹ, 30-30, 32-32 ਸਾਲ ਹੋ ਗਏ, ਉਹਨਾਂ ਨੂੰ ਬਰੀ ਕਰਨ ਦਾ ਨਾਂ ਨਹੀਂ ਲੈਂਦੇ ਗੇ। ਜਿਹੜਾ ਬਲਾਤਕਾਰੀ ਸਾਧ ਸੀ, 2 ਸਾਲ 2 ਸਾਲ ਨਹੀਂ ਅੰਦਰ ਰਹਿਣ ਦਿੱਤਾ, ਅਗਲੇ ਨੇ ਬਰੀ ਕਰਾ ਲਿਆ। ਪਰ ਅਸੀਂ ਸਮਝਦੇ ਨਹੀਂ ਇਹਨਾਂ ਗੱਲਾਂ ਨੂੰ। ਪਤਾ ਨਹੀਂ ਅਸੀਂ ਕਿੱਥੇ ਉਲਝੇ ਸੀਗੇ, ਝਾੜੂ ਵਾਲਿਆਂ ਵਾਂਗ ਤੁਰੇ ਫਿਰਦੇ, ਅਕਾਲੀਆਂ ਵਾਂਗ ਤੁਰੇ ਫਿਰਦੇ, ਕਾਂਗਰਸ ਵਾਂਗ ਤੁਰੇ ਫਿਰਦੇ ਹੈਂ। ਉਹਨਾਂ ਦੇ ਚਾਰੇ ਪਾਸੇ ਕੁੱਟ ਪੈਂਦੀ ਹੈ, ਨਾਲੇ ਪਤਾ ਵੀ ਕੁੱਟ ਪੈਂਦੀ ਆ ਆਏ ਵਾਰੀ, ਅਸੀਂ ਫੇਰ ਨਹੀਂ ਖਹਿੜਾ ਛੱਡਦੇ। ਸੋਚਣਾ ਪੈਣਾ ਭਰਾਵੋ ਆਪਾਂ ਨੂੰ ਇਹਨਾਂ ਗੱਲਾਂ ਨੂੰ ਵੀ ਜਿੰਨਾ ਚਿਰ ਨਾ ਆਪਾਂ ਇਹ ਚੀਜ਼ ਮੰਨਦੇ ਨਹੀਂ ਵੀ ਆਪਾਂ ਗੁਲਾਮ ਆ, ਓਨਾ ਚਿਰ ਆਪਣਾ ਕੋਈ ਹੱਲ ਨਹੀਂ। ਜਿੱਦਾਂ ਤੁਸੀਂ ਸਾਰੇ ਖਾਲਸੇ ਬਣ ਗਏ, ਅੰਮ੍ਰਿਤਧਾਰੀ ਹੋ ਗਏ, ਸ਼ਸਤਰਧਾਰੀ ਹੋਏ, ਫੇਰ ਤੁਹਾਡਾ ਹੱਲ ਹੋਊਗਾ। ਇਹ ਚੀਜ਼ ਨੂੰ ਮਨ 'ਚ ਇਹ ਚੀਜ਼ ਹੋਣੀ ਜ਼ਰੂਰੀ ਆ ਆਪਣੇ 'ਚ ਵੀ ਅਸੀਂ ਗੁਲਾਮ ਆ। ਜੇ ਇਹਨਾਂ ਚੀਜ਼ਾਂ ਨੂੰ ਮੰਨਾਂਗੇ ਵੀ ਹਾਂ ਅਸੀਂ ਗੁਲਾਮ ਆ, ਫੇਰ ਹੀ ਆਪਣਾ ਕੋਈ ਹੱਲ ਹੋਊ। ਜਿੰਨਾ ਚਿਰ ਆਪਾਂ ਊਈਂ ਕਹਿੰਦੇ ਰਹੀਏ ਵੀ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ, ਇਹਨਾਂ ਨੂੰ ਫਲਾਨਾ, ਸੰਤ ਕਹਿੰਦੇ ਹੁੰਦੇ ਸੀ ਭਿੰਡਰਾਂ ਵਾਲੇ, ਸੰਤ ਜਰਨੈਲ ਸਿੰਘ ਖਾਲਸਾ ਇਹ ਗੱਲ ਕਹਿੰਦੇ ਸੀਗੇ ਵੀ ਆਪਾਂ ਸਟੇਜਾਂ ਤੋਂ ਖੜੇ ਕਹਿ ਦਿੰਦੇ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ, ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਹਾਂ, ਇਹਨਾਂ ਨੂੰ ਸੋਚਣਾ ਚਾਹੀਦਾ। ਸੋਚਣਾ ਸੰਤ ਕਹਿੰਦੇ ਆਪਾਂ ਨੂੰ ਚਾਹੀਦਾ ਵੀ ਆਪਾਂ ਅੱਗੇ ਕਰਨਾ ਕੀ ਆ। ਉਹ ਤਾਂ ਸੋਚੀ ਬੈਠੇ ਵੀ ਇਹਨਾਂ ਨੂੰ ਜਲੀਲ ਕਰੋ, ਇਹਨਾਂ ਦੀਆਂ ਪੱਗਾਂ ਲਾਹੋ, ਇਹਨਾਂ ਦੇ ਜਿਹੜੇ ਆਗੂ ਉਹਨਾਂ ਨੂੰ ਜੇਲ੍ਹਾਂ 'ਚ ਸਿੱਟੋ। ਸੋਚਣਾ ਤਾਂ ਆਪਾਂ ਨੂੰ ਚਾਹੀਦਾ ਵੀ ਆਪਾਂ ਕਰਨਾ ਕੀ ਆ ਅੱਗੇ। ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਬਿਆਨ ਸੁਣਿਆ ਹੋਣਾ ਗਾ, ਰਜਿੰਦਰ ਸਿੰਘ ਧਾਮੀ ਆ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਪਣੇ ਨੂੰ ਕਹਾਉਂਦਾ, ਸਿੱਧਾ ਕਹੀ ਜਾਂਦਾ ਵੀ ਤੱਕੜੀ ਨੂੰ ਵੋਟ ਪਾਓ। ਉਹ ਭਰਾਵਾ ਤੱਕੜੀ ਨੇ ਕਰਿਆ ਕੀ ਆ, ਸਾਨੂੰ ਐਂ ਤਾਂ ਸਮਝਾ ਦੇ। ਅਸੀਂ ਵੋਟ ਪਾ ਦਿਆਂਗੇ ਤੱਕੜੀ ਨੂੰ, ਪੰਥਕ ਪਾਰਟੀ ਕਹੀ ਜਾਂਦੇ ਇਕੱਲੀ ਪੰਥ ਦੇ ਲਈ ਉਹਨੇ ਕਰਿਆ ਕੀ ਆ? ਜਾਂ ਸਾਨੂੰ ਦੱਸ ਦਿਓ ਵੀ ਪੰਥ ਦੇ ਲਈ ਆਹ ਕਰਤਾ ਉਹਨੇ, ਕੋਈ ਬੰਦੀ ਸਿੰਘ ਰਿਹਾ ਕਰਾਇਆ? ਸਮਾਂ ਸਭ ਤੋਂ ਵੱਧ ਜ਼ੋਰ ਲੱਗਿਆ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ ਉਹਦਾ, ਬੀਬੀ ਹਰਸਿਮਰਤ ਕੌਰ ਬਾਦਲ ਤੇ ਮਜੀਠੀਏ ਦਾ ਇੰਨਾ ਜ਼ੋਰ ਲੱਗਿਆ ਵੀ ਇਸ ਹਿਸਾਬ ਨਾਲ ਅੰਮ੍ਰਿਤਪਾਲ ਅੰਦਰ ਚੱਲ ਜੇ, ਅੰਦਰ ਚੱਲ ਜੇ। ਸਰਸੇ ਵਾਲੇ ਸਾਧ ਨੂੰ ਮਾਫੀ 10 ਮਿੰਟਾਂ 'ਚ ਦਵਾਤੀ ਉਹਨਾਂ ਨੇ। ਪਤਾ ਨਹੀਂ ਸਾਡੇ ਲੋਕ ਸਮਝਦੇ ਕਿਉਂ ਨਹੀਂ ਇਹ ਗੱਲਾਂ ਨੂੰ ਹਾਲੇ ਵੀ। ਆਪਾਂ ਨੂੰ ਇਕੱਠੇ ਹੋਣਾ ਪਊਗਾ। ਇਕੱਠੇ ਹੋ ਕੇ ਪਹਿਲਾਂ ਤਾਂ ਇਹਨਾਂ ਤੋਂ ਹਰਿਮੰਦਰ ਸਾਹਿਬ ਦਾ ਕਬਜ਼ਾ ਛਡਾਈਏ ਬਾਦਲ ਕਿਆਂ ਤੋਂ। ਸਭ ਨਾਲੋਂ ਪਹਿਲਾਂ ਇਹਨਾਂ ਤੋਂ ਉੱਥੋਂ ਕਬਜ਼ਾ ਛਡਾਈਏ, ਉੱਥੇ ਜਥੇਦਾਰ, ਸਾਂਝਾ ਜਥੇਦਾਰ ਹੋਵੇ, ਜਿਹੜੀ ਲੋਕਾਂ ਦੀ ਗੱਲ ਕਰੇ, ਸਿੱਖਾਂ ਦੀ ਗੱਲ ਕਰੇ। ਜੇ ਆਪਾਂ ਇਸੇ ਤਰੀਕੇ ਨਾਲ ਚੁੱਪ ਬੈਠੇ ਰਹੇ ਤਾਂ ਹੌਲੀ ਹੌਲੀ ਇਹਨਾਂ ਦੇ ਗੁਰਦੁਆਰਿਆਂ ਤੇ ਵੀ ਇਹਨਾਂ ਦਾ ਕਬਜ਼ਾ ਹੋਊ, ਆਰਐਸਐਸ ਵਾਲਿਆਂ ਦਾ। ਇਹ ਗੱਲ ਮੇਰੀ ਯਾਦ ਰੱਖ ਲਿਓ, ਇੱਥੋਂ ਗੁਰਦੁਆਰਿਆਂ 'ਚ ਤੁਹਾਨੂੰ ਲੰਗਰ ਵੀ ਨਹੀਂ ਛਕਣ ਦਿਆ ਕਰਨਾ, ਤੁਹਾਨੂੰ ਸਿੱਖਾਂ ਨੂੰ ਅੰਦਰ ਨਹੀਂ ਵੜਨ ਦਿਆ ਕਰਨਾ। ਆ ਯੂਪੀ ਬਿਹਾਰ ਵਾਲੇ ਪਹਿਲਾਂ ਗ੍ਰੰਥੀ ਆ ਸਾਰੇ, ਮੰਨ ਲਾ 100 ਚੋਂ 10 ਗੁਰਦੁਆਰਿਆਂ 'ਚ ਆਪਣੇ ਸਿੱਖਾਂ ਦੇ ਜਵਾਕ ਹੋਣਗੇ, ਸਭ ਯੂਪੀ ਬਿਹਾਰ ਵਾਲੇ ਗ੍ਰੰਥੀ ਆ ਪਹਿਲਾਂ। ਆਪਾਂ ਨੌਕਰੀਆਂ ਰੋਂਦੇ ਵੀ ਇਹ ਨੌਕਰੀਆਂ ਬਾਹਰ ਨੂੰ ਦੇਈ ਜਾਂਦੇ, ਆਪਾਂ ਆਪਣੇ ਗੁਰਦੁਆਰਿਆਂ 'ਚ ਗ੍ਰੰਥੀ ਬਾਹਰ ਦੇ ਰੱਖੀ ਜਾਂਦੇ, ਸਭ ਭਈਏ ਆ ਵੜੀ ਜਾਂਦੇ ਆ ਗੁਰਦੁਆਰਿਆਂ 'ਚ। ਆ ਮਸਤੂਆਣੇ ਗੁਰਦੁਆਰਾ ਪੜ੍ਹਦੇ ਆ ਉੱਥੇ ਵਿਦਿਆਲਾ ਗਾ ਬਹੁਤ ਵੱਡਾ ਜਵਾਕ, ਪਹਿਲਾਂ ਆਪਣੇ ਕਿੰਨੇ ਸਿੱਖਾਂ ਦੇ ਬੱਚੇ ਪੜ੍ਹਦੇ ਸੀ, ਹੁਣ ਅੱਧ ਤੋਂ ਵੱਧ ਉੱਥੇ ਜਿਹੜੇ ਯੂਪੀ ਬਿਹਾਰ ਦੇ ਬੱਚੇ ਆ ਪੜ੍ਹੀ ਜਾਂਦੇ ਆ। ਸਾਡੇ ਨੇੜੇ ਆ ਇੱਥੇ ਗੁਰਦੁਆਰਾ ਤਿੱਤਰਸਰ ਸਾਹਿਬ ਆ, ਇੱਥੇ ਆ ਸਿਰਫ ਤਿੰਨ ਜਵਾਕ ਆ ਜਿਹੜੇ ਆਪਣੇ ਪੰਜਾਬ ਦੇ ਆ, ਬਾਕੀ ਸਾਰੇ ਰਾਜਸਥਾਨ ਯੂਪੀ ਦੇ ਆ, ਦੋ ਤਿੰਨ ਉੱਤਰਾਖੰਡ ਚੋਂ ਆ ਚਾਰ।
ਯਾਰ ਸਾਡੇ ਪੰਜਾਬੀਆਂ ਨੂੰ ਹੋਇਆ ਪਤਾ ਨਹੀਂ ਕੀ ਹੈ, ਅਸੀਂ ਇਸ ਪਾਸੇ ਤੁਰਦੇ ਨਹੀਂ, ਆਪਦੇ ਬੱਚਿਆਂ ਨੂੰ ਗੁਰਬਾਣੀ ਬੰਨੀ ਪਾਉਂਦੇ ਨਹੀਂ ਗੇ। ਸਭ ਤੋਂ ਪਹਿਲਾਂ ਤਾਂ ਜ਼ਰੂਰੀ ਆ ਪੱਗ ਬੰਨ੍ਹਣੀ ਤੇ ਜੂੜਾ ਰੱਖਣਾ। ਇੱਕ ਇੱਕ ਜਵਾਕ ਜੰਮਦੇ ਆ, ਅਸੀਂ ਇੱਕ ਤੋਂ ਵੱਧ ਜੰਮਦੇ ਨਹੀਂ ਗੇ। ਘੱਟੋ ਘੱਟ ਦੋ ਤਿੰਨ ਜਵਾਕ ਤਾਂ ਜੰਮਣੇ ਚਾਹੀਦੇ ਸਾਨੂੰ। ਇੱਕ ਤਾਂ ਗੁਰਦੁਆਰੇ 'ਚ ਹੋਵੇ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਵਿਆਹ ਜਾਣ, ਗੁਰਦੁਆਰੇ ਛੱਡ ਦਿਆ ਕਰੋ। ਦੋ ਦੋ ਤਿੰਨ ਤਿੰਨ ਜਵਾਕ ਤਾਂ ਸਾਡੇ ਹੋਣੇ ਚਾਹੀਦੇ ਆ। ਆਪਾਂ ਉਹਦਾ ਦਮਦਮੀ ਟਕਸਾਲ ਦਾ ਮੁਖੀ ਆ ਜਿਹੜਾ ਆਪਣਾ ਧੁੰਨਾ, ਉਹਦਾ ਬਿਆਨ ਆਇਆ ਸੀ ਕਿ ਪੰਜ ਬੱਚੇ, ਇੱਕ ਸਿੱਖ ਦੇ ਪੰਜ ਬੱਚੇ ਹੋਣੇ ਚਾਹੀਦੇ ਆ, ਅਸੀਂ ਦਾ ਵੀ ਪੈਦਾ ਕਰ ਦਿੰਦੇ, ਪਰ ਤੁਸੀਂ ਸਾਂਭੇ ਨਹੀਂ ਕਿਸੇ ਨੂੰ। ਸੰਤ ਜਰਨੈਲ ਸਿੰਘ Khalsa ਭਿੰਡਰਾਂ ਤੋਂ ਬਾਅਦ ਕਿਸੇ ਨੇ ਜਵਾਕ ਨਹੀਂ ਸਾਂਭਿਆ ਗਾ। ਤੂੰ ਤਾਂ ਆਪ ਨਹੀਂ ਖੁਦ ਵਿਆਹ ਕਰਾਇਆ, ਤੂੰ ਰਾਏ ਦਿੰਦਾ ਗਾ ਤਾਂ ਪੰਜ ਪੰਜ ਬੱਚੇ ਨੂੰ, ਤੂੰ ਆਪ ਹੀ ਵਿਆਹ ਕਰਾ ਲੈਂਦਾ ਨਾ। ਇਹ ਤੇਰੇ ਨਾਲੋਂ ਪਹਿਲਾਂ ਜਿੰਨੇ ਜਥੇਦਾਰ ਹੋਏ ਆ, ਕਾਹੇ ਦਮਦਮੀ ਟਕਸਾਲ ਦੇ ਮੁਖੀ ਹੋਏ ਨੇ, ਸੰਤ ਗਿਆਨੀ ਜਰਨੈਲ ਸਿੰਘ Khalsa ਭਿੰਡਰਾਂ ਦਾ ਵਿਆਹ ਹੋਇਆ ਸੀ, ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦਾ ਵਿਆਹ ਹੋਇਆ ਸੀ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦਾ ਮਹਾਂਪੁਰਖਾਂ ਦਾ ਹੀ ਵਿਆਹ ਹੋਇਆ ਸੀਗਾ। ਤੂੰ ਕਿਹੜੀ ਨਵੀਂ ਰੀਤ ਤੋਰਤੀ ਜਿਹੜਾ ਵਿਆਹ ਹੀ ਨਹੀਂ ਕਰਾਏਗਾ? ਤੂੰ ਲੋਕਾਂ ਨੂੰ ਰਾਏ ਦੇਣਾ ਪੰਜ ਬੱਚੇ ਪੈਦਾ ਕਰੋ ਅਸੀਂ ਸਾਂਭਾਂਗੇ। ਉਹ ਜਿਹੜੇ ਸ਼ਹੀਦ ਪਰਿਵਾਰਾਂ ਦੇ ਬੱਚੇ ਦੱਸੋ, ਉਹ ਤਾਂ ਸਾਂਭਦੇ ਨਹੀਂ, ਉਹ ਤਾਂ ਰੁਲਦੇ ਫਿਰਦੇ ਆ। ਕਿਸੇ ਨੂੰ ਸਕੂਲ ਨਹੀਂ ਪਾ ਕੇ ਦਿੱਤਾ ਤੁਸੀਂ, ਕਿਸੇ ਨੂੰ ਕੋਈ ਹਸਪਤਾਲ ਨਹੀਂ ਕਰਾ ਕੇ ਦਿੱਤਾ ਫ੍ਰੀ ਇਲਾਜ ਹੋ ਜੇ ਸਾਡੇ ਸਿੱਖਾਂ ਦੇ ਬੱਚਿਆਂ ਦਾ, ਕੋਈ ਸਕੂਲ 'ਚ ਵਿੱਦਿਆ ਫ੍ਰੀ ਮਿਲ ਜੇ। ਤੁਹਾਡੇ ਕੋਲ ਕਰੋੜਾਂ ਦੇ ਹਿਸਾਬ ਨਾਲ ਹਰਿਮੰਦਰ ਸਾਹਿਬ ਪੈਸਾ ਚੜ੍ਹਦਾ, ਉਹਨਾਂ ਨੇ ਕਿਹੜੇ ਕਿੰਨੇ ਸਕੂਲ ਖੋਲ੍ਹਤੇ। ਜੇ ਚਾਹਣ ਨਾ ਹਰੇਕ ਜ਼ਿਲ੍ਹੇ 'ਚ ਇੱਕ ਇੱਕ ਸਕੂਲ ਖੋਲ੍ਹ ਸਕਦੇ ਆ ਵੀ ਇੱਥੇ ਸਾਡੇ ਸਿੱਖਾਂ ਤੇ ਵਿੱਦਿਆ ਜਿਹੜੀ ਆ ਉਹ ਮੁਫਤ ਮਿਲੂਗੀ ਸਾਡੇ ਸਿੱਖਾਂ ਦੇ ਬੱਚਿਆਂ ਨੂੰ, ਜਿਹੜਾ ਅੰਮ੍ਰਿਤਧਾਰੀ ਹੋਊ, ਕੇਸਾਧਾਰੀ ਹੋਊ, ਉਹਨੂੰ ਸਾਰਾ ਕੁਝ ਉਹਦਾ ਫ੍ਰੀ ਹੋਊਗਾ। ਜੇ ਤੁਸੀਂ ਇੱਕ ਜ਼ਿਲ੍ਹੇ 'ਚ ਇੱਕ ਸਕੂਲ ਵੀ ਖੋਲ੍ਹਣਾ ਵੱਡਾ, ਤਾਂ ਫੇਰ ਵੀ ਲੋਕ ਅੰਮ੍ਰਿਤਧਾਰੀ ਹੋ ਜਾਣ, ਗੁਰਸਿੱਖੀ ਨਾਲ ਜੁੜਨ, ਬਾਣੀ ਪੜ੍ਹਨ। ਪਰ ਤੁਸੀਂ ਸੋਚਦੇ ਨਹੀਂ ਇੱਧਰ ਦਾ, ਤੁਸੀਂ ਤਾਂ ਆਪਣੇ ਪੈਸਿਆਂ ਵੱਲ ਆ ਬਸ। ਜਿਵੇਂ ਬਾਦਲ ਕੇ ਕਹਿ ਦਿੰਦੇ ਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਵੇਂ ਬਿਆਨ ਦੇ ਦਿੰਦਾ ਗਾ ਬਸ, ਉਹਨਾਂ ਤੋਂ ਬਿਨਾਂ ਤਾਂ ਇਹ ਖੰਘਦਾ ਨੀ ਗਾ, ਨਾ ਧੁੰਮਾ ਗਾ ਖੰਘਦਾ ਗਾ ਉਹਨਾਂ ਤੋਂ ਬਿਨਾਂ। ਦਮਦਮੀ ਟਕਸਾਲ ਦਾ ਜਿਹੜਾ ਬਣਾਇਆ ਨਾਮ, ਠੀਕ ਆ, ਆਪਾਂ ਮੰਨਦੇ ਆ ਵੀ ਬਹੁਤ ਵੱਡਾ ਵਿਦਵਾਨ ਆ ਉਹ, ਸੰਤ ਨੇ, ਬਹੁਤ ਵੱਡੀ ਪਦਵੀ ਹੈ ਉਹਨਾਂ ਦੀ, ਆਪਾਂ ਸਤਿਕਾਰ ਵੀ ਕਰਦੇ ਆ ਯਾਰ ਉਹਨਾਂ ਦਾ, ਇਹੋ ਜਿਹੀ ਗੱਲ ਨਹੀਂ, ਪਰ ਇੰਨਾ ਜ਼ਰੂਰ ਆ ਵੀ ਗੱਦੀ ਤੇ ਸੰਤ ਜਰਨੈਲ ਸਿੰਘ Khalsa ਭਿੰਡਰਾਂ ਵਾਲੇ ਉਸੇ ਗੱਦੀ ਦੇ ਆ, ਤੂੰ ਉਸੇ ਗੱਦੀ ਦੇ ਮਹਾਂਪੁਰਖ ਹੋ ਤੁਸੀਂ, ਤੁਹਾਨੂੰ ਸੋਚਣਾ ਚਾਹੀਦਾ। ਇਦੋਂ ਪਹਿਲਾਂ 14 14 ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਤੂੰ ਨਵੀਂ ਰੀਤ ਤੋਰੇਂਗਾ ਜਿਹੜਾ ਬਿਨਾਂ ਸ਼ਹੀਦ ਹੋਏ ਜਾਏਗਾ ਇੱਥੋਂ। ਦਮਦਮੀ ਟਕਸਾਲ ਦੇ ਜਿੰਨੇ ਵੀ ਮੁਖੀ ਰਹੇ ਆ, ਸਾਰਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜਿਹੜਾ ਟਕਸਾਲ ਦਾ ਸਭ ਤੋਂ ਪਹਿਲਾ ਮੁਖੀ ਸੀਗਾ, ਉਹਨਾਂ ਨੇ ਵੀ ਸ਼ਹੀਦੀ ਦਿੱਤੀ ਆ, ਸੀਸ ਕਟਵਾਇਆ ਉਹਦਾ। ਸੰਤ ਗਿਆਨੀ ਜਰਨੈਲ ਸਿੰਘ Khalsa ਭਿੰਡਰਾਂ ਵਾਲੇ 80 ਗੋਲੀਆਂ ਛਾਤੀ 'ਚ ਖਾਧੀਆਂ ਨੇ ਜਿਨ੍ਹਾਂ ਨੇ।
ਪਰ ਆਪਾਂ ਤੁਰਦੇ ਪਤਾ ਨਹੀਂ ਹੁਣ ਕਿੱਧਰ ਨੂੰ ਆ। ਟਾਈਮ ਹੀ ਇੰਨਾ ਮਾੜਾ ਆ ਗਿਆ, ਆਪਾਂ ਉੱਧਰ ਰਾਹ ਹੀ ਨਹੀਂ ਪੈਂਦੇ ਗੇ। ਸੋਚਦੇ ਨਹੀਂ ਕੁਛ ਅਸੀਂ। ਪਰ ਆਪਣੇ ਤਾਂ ਇਹੀ ਵਿਚਾਰ ਸੀਗੇ ਭਰਾਵੋ, ਅੱਗੇ ਤੁਹਾਡੀ ਮਰਜ਼ੀ ਹੈ ਜਿਵੇਂ। ਠੀਕ ਆ, ਜਿੰਨੇ ਵੀ ਆਪਣੇ ਪੰਥਕ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਖੜੇ ਹੋਏ ਕੈਂਡੀਡੇਟ, ਉਹਨਾਂ ਨੂੰ ਜਿਤਾਓ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਤਾਓ। ਇਹਨਾਂ ਨੇ ਆਪਣੀਆਂ ਵੋਟਾਂ ਖਾਤਰ ਬੀਜੇਪੀ ਵਾਲਿਆਂ ਨੇ ਸਰਸਿਆ ਨੂੰ ਬਰੀ ਕਰਤਾ। ਆਪਾਂ ਇੱਥੇ ਬੈਠੇ ਝਾਕੀ ਜਾਂਦੇ ਹਾਂ, ਆਪਣੇ ਸਿੱਖਾਂ ਨੂੰ ਵੋਟਾਂ ਨਹੀਂ ਪਾਉਂਦੇ, ਇਹਨਾਂ ਵਾਂਗ ਤੁਰੇ ਫਿਰਦੇ ਹਾਂ, ਆਪਸ ਵਿੱਚ ਲੜਾਈਆਂ ਕਰੀ ਜਾਂਦੇ ਹਾਂ। ਹੈਂ, ਆਪਾਂ ਨੂੰ ਵੱਡੀ ਗੱਲ ਨਹੀਂ ਗੀ, ਜਿਹਨਾਂ ਕੋਲ ਪੈਸਾ ਨਹੀਂ ਉਹ ਕਿਹੜਾ ਭੁੱਖੇ ਮਰਦੇ ਆ, ਰੋਟੀ ਖਾ ਕੇ ਤਾਂ ਉਹ ਵੀ ਪੈਂਦੇ ਆ, ਉਹਨਾਂ ਨੂੰ ਕੋਈ ਟੈਨਸ਼ਨ ਵੀ ਨਹੀਂ ਗੀ। ਇਹ ਕਰਕੇ ਕੁਰਸੀਆਂ ਦਾ ਲਾਲਚ ਨਾ ਕਰੋ, ਲੀਡਰੀ ਪ੍ਰਧਾਨੀਆਂ ਪਿੱਛੇ ਨਾ, ਆਪਣੇ ਸਿੱਖਾਂ ਦੀ ਮਦਦ ਕਰੋ। ਆਪਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਅਕਾਲ ਤਖਤ ਦਾ ਜਥੇਦਾਰ ਆ ਉਹਨੂੰ ਬਦਲ ਕੇ ਜਿਹੜਾ ਬਾਦਲ ਕੀ ਕੁੱਛੜ ਚੋਂ ਨਿਕਲ ਸਕੇ। ਜਥੇਦਾਰ ਬਣਾਈ ਬੈਠੇ ਆਪਾਂ, ਜਿਹੜਾ ਬਾਦਲ ਜਿਵੇਂ ਕਹਿ ਦਿੰਦੇ ਆ ਬਾਦਲ ਕੇ, ਉਵੇਂ ਉਹ ਕਰਦਾ ਗਾ। ਰਜਿੰਦਰ ਸਿੰਘ ਧਾਮੀ ਦਾ ਬਿਆਨ ਆਇਆ ਕਿ ਬਾਦਲ ਕਹਿੰਦੇ ਵੋਟਾਂ ਪਾ ਦਿਓ ਤੱਕੜੀ ਨੂੰ, ਪੰਥਕ ਪਾਰਟੀ। ਉਹ ਭਰਾਵਾ ਕਿਹੜੇ ਪਾਸੇ ਪੰਥਕ ਪਾਰਟੀ ਆ, ਸਾਨੂੰ ਵੀ ਤਾਂ ਦੱਸ, ਅਸੀਂ ਤਾਂ ਦੇਖ ਲਈ ਪੰਥ ਦੀ, ਇੱਕ ਪੰਥ ਵਾਸਤੇ ਕਰਿਆ ਕੀ ਆ, ਕੀ ਕਰਿਆ ਅੱਜ ਤੱਕ? ਇੱਕ ਵੀ ਕੰਮ ਗਿਣਾ ਦੇਣ ਵੀ ਆਹ ਪੰਥ ਵਾਸਤੇ ਕਰਤਾ। 14 ਚ ਬੇਅਦਬੀਆਂ ਕਰਾਈਆਂ ਸਭ ਨਾਲੋਂ ਵੱਧ ਬਾਦਲ ਕਿਆਂ ਨੇ ਕਰਾਈਆਂ। ਜੇ ਬਾਦਲ ਕਿਆਂ ਨਹੀਂ ਕਰਾਈਆਂ ਤਾਂ ਫਿਰ ਇਨਸਾਫ ਕਿਉਂ ਦਿੱਤਾ? ਸਿੱਖਾਂ ਤੇ ਗੋਲੀਆਂ ਕਿਉਂ ਮਾਰੀਆਂ? ਕੋਈ ਬੰਦੀ ਸਿੰਘ ਇਹਨਾਂ ਰਿਹਾ ਕਰਾ, 20 ਸਾਲ ਰਾਜ ਰਹਿ ਗਿਆ ਇਹਨਾਂ ਦਾ। ਜੇ ਚਾਹੁੰਦੇ ਟਾਲੇ ਵਾਰੀ ਆਵਾਜ਼ ਸੀ, ਇਹ ਹਵਾਰੇ ਵਰਗਿਆਂ ਨੂੰ ਬਾਹਰ ਕਢਾ ਸਕਦੇ ਸੀ, ਪਰ ਨਹੀਂ, ਇਹਨਾਂ ਨੇ ਉਸ ਪਾਸੇ ਨੂੰ ਗਏ ਹੀ ਨਹੀਂ। ਠੀਕ ਆ, ਇੰਨੀਆਂ ਗੱਲਾਂ ਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਭਰਾਵੋ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਾ ਚੰਗੀ ਲੱਗੀ ਤਾਂ ਚੁੱਪ ਕਰਕੇ ਗਾਹਾਂ ਟੱਪ ਜਾਓ, ਆਪਾਂ ਨੂੰ ਕਿਹੜਾ ਕੋਈ ਜ਼ਰੂਰੀ ਆ। ਜਿੱਥੇ ਤੁਸੀਂ ਕੁੱਟ ਖਾਈ ਜਾਂਦੇ ਉੱਥੇ ਇੰਨੇ ਅਸੀਂ ਖਾਈ ਜਾਂਦੇ, ਤੁਸੀਂ ਸੰਭਲੋਗੇ ਨਾ ਫਿਰ ਇਹਦਾ ਕੋਈ ਹੱਲ ਨੀ ਗਾ, ਕੁੱਟ ਪੈਣੀ ਪੈਣੀ ਹੈ, ਤਾਂ ਗੱਲ ਯਾਦ ਰੱਖ ਲਿਓ। ਤੇ ਬੀਜੇਪੀ ਜਿੱਤ ਗਿਆ ਤੁਹਾਨੂੰ 5 ਸਾਲਾਂ 'ਚ ਹੀ ਨਤੀਜੇ ਮੂਹਰੇ ਆਉਣ ਲੱਗ ਜਾਣਗੇ ਤੁਹਾਡੇ, ਵੀ ਤੁਹਾਡੇ ਕਿੰਨੀ ਕੁੱਟ ਪੈਂਦੀ ਹੈ, ਕਿੰਨੀ ਤੁਸੀਂ ਝੱਲਦੇ ਹੋ, ਨਾਲੇ ਪਤਾ ਲੱਗ ਜੂਗਾ। ਜੇ ਤੁਸੀਂ ਹਾਲੇ ਵੀ ਆਪਦੇ ਪੰਥ ਵਾਲਿਆਂ ਨੂੰ ਨਾ ਜਿਤਾਉਂਗੇ ਨਾ, ਐਂ ਬਾਦਲ ਕਿਆ ਮਗਰ ਤੁਰਿਆ ਫਿਰਦਾ, ਕੋਈ ਝਾੜੂ ਮਗਰ ਤੁਰਿਆ ਫਿਰਦਾ, ਕੋਈ ਕਾਂਗਰਸ ਮਗਰ ਤੁਰਿਆ ਫਿਰਦਾ। ਪਹਿਲਾ ਨੰਬਰ ਤਾਂ ਜੂਨ ਆ ਗਈ, ਤੁਹਾਨੂੰ ਸੋਚਣਾ ਚਾਹੀਦਾ ਜੂਨ ਮਹੀਨੇ 'ਚ ਕੀ ਹੋਇਆ ਸੀਗਾ। ਆਪਾਂ ਇਹਨਾਂ ਪਾਰਟੀਆਂ ਨੂੰ ਵੋਟਾਂ ਪਾਉਂਦੇ ਸੋਹਣੇ ਲੱਗਦੇ ਹਾਂ। ਕਾਂਗਰਸ ਨੇ ਅਟੈਕ ਕਰਿਆ, ਬਾਦਲ ਕਿਆਂ ਨੇ ਸਾਈਨ ਕਰੇ, ਬਾਦਲ ਕਿਆਂ ਨੇ ਅਟੈਕ ਕਰਵਾਇਆ। ਝਾੜੂ ਵਾਲਿਆਂ ਨੇ ਅੰਮ੍ਰਿਤਪਾਲ ਨੂੰ ਫੜਿਆ, ਗਾਹਾਂ ਉਹਦੀ ਮਾਂ ਨੂੰ ਫੜਿਆ।
ਸੋਚਣਾ ਚਾਹੀਦਾ ਸਾਨੂੰ ਇੰਨੀਆਂ ਗੱਲਾਂ ਦਾ। ਚਲੋ ਭਰਾਵੋ, ਤੁਹਾਡੀ ਮਰਜ਼ੀ ਆ, ਬਾਕੀ ਮੈਂ ਤਾਂ ਇਹੀ ਬੇਨਤੀ ਸਿਮਰਜੀਤ ਸਿੰਘ ਮਾਨ ਦੀਆਂ ਆਪਣੀਆਂ ਪੱਕੀਆਂ ਹੋਣੀਆਂ ਚਾਹੀਦੀਆਂ, ਸਿਮਰਜੀਤ ਮਾਨ, ਅੰਮ੍ਰਿਤਪਾਲ ਸਿੰਘ ਖਾਲਸਾ ਆਪਣੇ ਵੀਰ, ਇਹਨਾਂ ਨੂੰ ਜਿਤਾਓ ਭਰਾਵੋ, ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।